ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਤਿੰਨ ਮੁੱਦਿਆਂ ਤੇ ਗੱਲ ਕਰਨੀ ਹੈ। ਪਹਿਲਾਂ ਤਾਂ ਇੱਕ ਮੁੱਦਾ ਜਿਹੜਾ ਕੰਟੀਨਿਊ ਚੱਲ ਰਿਹਾ ਜਾਂ ਜਿਹਨੂੰ ਫਾਲੋ ਅਪ ਸਟੋਰੀ ਕਹਿੰਦੇ ਹਾਂ ਅਸੀਂ, ਕਿ ਜਿਹਦਾ ਕੱਲ੍ਹ ਧੂਰੀ ਜਿਵੇਂ ਮਾਨ ਸਾਹਿਬ ਨੇ ਨਿਸ਼ਾਨੇ ਲਾਏ ਸੀ ਕੁਲਦੀਪ ਸਿੰਘ ਗੜਗੱਜ ਤੇ, ਜਥੇਦਾਰ ਤੇ ਜਾਂ ਅਕਾਲੀਆਂ ਤੇ, ਕਿ ਇਹ ਤਾਂ ਧਰਮ ਦੀ ਓਟ ਦੇ ਵਿੱਚ ਲੁਕਦੇ ਨੇ, ਛਿਪਕਲੀ ਦੀ ਉਦਾਹਰਨ ਦੇ ਕੇ ਕਿ ਕੀੜੇ ਮਕੌੜੇ ਖਾ ਕੇ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਜਾ ਬੈਠਦੀ, ਉਵੇਂ ਇਹ ਨੇ। ਉਹ ਮੈਂ ਵੀਡੀਓ ਪਾਈ ਹੋਈ ਹੈ, ਪਿਛਲੀ ਵੀਡੀਓ ਉਹੀ ਚੱਲ ਰਹੀ ਹੈ, ਉਹਦੀ ਕੰਟੀਨਿਊਸ ਵਿੱਚ ਜਿਹੜੀ ਗੱਲ ਕਿੱਥੋਂ ਸ਼ੁਰੂ ਹੋਈ, ਜਦੋਂ ਇਹਨਾਂ ਨੇ ਕਿਹਾ ਸੀ ਕਿ ਗੁਰਦੁਆਰਿਆਂ ਚੋਂ ਗੋਲਕਾਂ ਚੱਕ ਦੋ, ਫਿਰ ਦੇਖੋ ਕਿਵੇਂ ਭੱਜਦੇ ਨੇ ਇਹ ਸ਼੍ਰੋਮਣੀ ਕਮੇਟੀ ਮੈਂਬਰ, ਉੱਥੋਂ ਗੱਲ ਸ਼ੁਰੂ ਹੋਈ ਹੋਈ ਹੈ, ਉਹ ਗੱਲ ਕੰਟੀਨਿਊ ਕਰਾਂਗੇ। ਦੂਜੀ ਗੱਲ ਕਰਾਂਗੇ ਕਿ ਜਿਹੜੇ ਸਾਡੇ ਸੂਬੇ ਦੇ ਬਿਜਲੀ ਮੰਤਰੀ ਨੇ ਸੰਜੀਵ ਅਰੋੜਾ, ਉਹ ਮੰਨ ਗਏ ਕਿ ਅਸੀਂ ਜ਼ਮੀਨਾਂ ਵੇਚ ਰਹੇ ਹਾਂ, ਪਰ ਕਹਿੰਦੇ ਨਿਯਮਾਂ ਅਨੁਸਾਰ ਵੇਚ ਰਹੇ ਹਾਂ, ਨਾਲੇ ਇਹ ਕੋਈ ਨੀਤੀ ਨਵੀਂ ਨਹੀਂ ਹੈ, ਡੇਢ ਦਹਾਕੇ ਪੁਰਾਣੀ ਹੈ, ਪੰਦਰਾਂ ਸਾਲ ਪੁਰਾਣੀ ਨੀਤੀ ਦੇ ਆਧਾਰ ਤੇ ਵੇਚ ਰਹੇ ਹਾਂ। ਲੇਕਿਨ ਦੂਜੇ ਪਾਸੇ ਜਿਹੜੇ ਇੰਜੀਨੀਅਰਸ ਨੇ ਉਹ ਆ ਗਏ ਮੈਦਾਨ 'ਚ, ਕਹਿੰਦੇ ਅਸੀਂ ਨਹੀਂ ਵੇਚਣ ਦੇਣੀ ਆ। ਉਹਦੀ ਵੀ ਗੱਲ ਕਰਨੀ ਹੈ ਆਪਾਂ, ਡਿਟੇਲ 'ਚ ਗੱਲ ਕਰਾਂਗੇ। ਤੀਜੀ ਜਿਹੜੀ ਗੱਲ ਕਰਨੀ ਹੈ ਜਾਂ ਜਾਂ ਤੀਜਾ ਜਿਹੜਾ ਮੁੱਦਾ ਉਹ ਪੰਜਾਬ ਯੂਨੀਵਰਸਿਟੀ ਵਾਲਿਆਂ ਦਾ, ਵਿਦਿਆਰਥੀਆਂ ਦਾ, ਜਿਹੜੇ ਕਿਸਮ ਦੇ ਜੈਨ ਜੀ ਹੈ ਉਹ ਉੱਠ ਰਹੇ ਨੇ ਜਿਵੇਂ ਉਸ ਤਰ੍ਹਾਂ ਹੀ। ਹਾਂ, ਇੱਕ ਗੱਲ ਜ਼ਰੂਰ ਉਹਦੇ 'ਚ ਦੇਖਣ ਨੂੰ ਮਿਲੀ ਹੈ ਕਿ ਅੱਜ ਉਹਨਾਂ ਦੇ ਰਜਿਸਟਰਾਰ ਨੇ ਕਿਹਾ ਕਿ ਅਸੀਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਜਿਹੜੇ ਚਾਂਸਲਰ ਨੇ ਇਸ ਯੂਨੀਵਰਸਿਟੀ ਦੇ, ਉਹਨਾਂ ਨੂੰ ਮਿਲਣ ਜਾ ਰਹੇ ਹਾਂ, ਜਲਦੀ ਫੈਸਲਾ ਕਰ ਲਾਂਗੇ। ਲੇਕਿਨ ਜੋ ਕੁਛ ਮਾਨ ਸਾਹਿਬ ਨੇ ਕਿਹਾ ਸੀ ਉਹ ਤਾਂ ਨਹੀਂ ਗੱਲ ਨਿਕਲੀ। ਉਹ ਤਾਂ ਇਹਨਾਂ ਨੇ ਅਮਿਤ ਸ਼ਾਹ ਨੇ ਹਰਿਆਣਾ ਨੂੰ ਵਿੱਚ ਪਾਤਾ, ਜਿਹੜੀ ਦੋਨੇ ਸਟੇਟਾਂ ਦੇ ਮਾਮਲਾ, ਇਹ ਕੇਂਦਰ ਦੀ ਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਪਾ ਦਿਓ, ਫਰਕ ਕਿਵੇਂ ਪੈਂਦਾ, ਪਾ ਦਿਓ ਦਰਾਰ। ਤੇ ਵਿਦਿਆਰਥੀ ਵੀ ਇਹ ਗੱਲ ਨੂੰ ਸਮਝ ਰਹੇ ਨੇ। ਕੀ ਕਿਹਾ ਉਹਨਾਂ ਨੇ, ਇਹ ਸਾਰੀ ਗੱਲਬਾਤ ਉਸ ਮੁੱਦੇ ਤੇ ਜਦੋਂ ਆਪਾਂ ਡਿਸਕਸ ਕਰਾਂਗੇ ਉਸ ਦੇ ਵਿੱਚ ਆਏਗੀ। ਲੇਕਿਨ ਪਹਿਲਾਂ ਜਿਹੜੀ ਮੈਂ ਹੁਣੀ ਦੱਸ ਕੇ ਹਟਿਆ ਕਿ ਪਿਛਲੀ ਵੀਡੀਓ ਮੈਂ ਪਾਈ ਸੀ, ਵੈਸੇ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਕਈ ਵਾਰੀ ਕੋਈ ਬੰਦੇ ਪਤਾ ਨਹੀਂ, ਜਾਂ ਤਾਂ ਕਈ ਐਸੇ ਹੁੰਦੇ ਨੇ ਕਿ ਪਾਰਟੀਆਂ ਦੀ ਡਿਊਟੀ ਲਾਈ ਹੁੰਦੀ ਹੈ ਵੀ ਸਾਡੇ ਹੱਕ ਜਾਂ ਵਿਰੋਧ 'ਚ ਬੰਦਾ ਬੋਲਦਾ, ਇਹ ਇਹਨੂੰ ਚੁੱਪ ਕਰਾਓ, ਇਸ ਯੂਟਿਊਬਰ ਨੂੰ ਚੁੱਪ ਕਰਾਓ, ਇਹ ਵੀ ਹੁੰਦਾ। ਜਾਂ ਕਈ ਬਿਨਾਂ ਪੜ੍ਹੇ ਜਾਂ ਬਿਨਾਂ ਬੈਕਗ੍ਰਾਉਂਡ ਦੇਖੇ। ਹੁਣ ਜਿਵੇਂ ਕੱਲ੍ਹ ਦੋ ਤਿੰਨ ਇਸ ਤਰ੍ਹਾਂ ਦੇ ਕਮੈਂਟ ਆਏ ਕਿ ਜੀ ਤੁਸੀਂ ਤਾਂ ਚਾਪਲੂਸੀ ਕਰ ਰਹੇ ਹੋ ਬਾਦਲ ਦੀ। ਮੈਨੂੰ ਬੜੀ ਹੈਰਾਨੀ ਹੋਈ ਕਿ ਬਾਦਲ ਦਾ ਤਾਂ ਜ਼ਿਕਰ ਹੀ ਨਹੀਂ ਸੀ ਉਹ ਸਾਰੀ ਕਹਾਣੀ 'ਚ।
ਤੇ ਨਾ ਹੀ ਮੈਂ ਕਿਸੇ ਦੇ ਹੱਕ ਜਾਂ ਕਿਸੇ ਵਿਰੋਧ 'ਚ। ਮੈਂ ਤਾਂ ਇਹ ਦਾਅਵੇ ਨਾਲ ਆਪਣੀਆਂ ਖਬਰਾਂ ਦਾ ਜਿਹੜਾ ਚੜ੍ਹਦੀ ਕਲਾ ਟਾਈਮ ਟੀਵੀ ਤੇ ਮੇਰਾ ਪ੍ਰੋਗਰਾਮ ਆਉਂਦਾ, ਉਹ ਤੋਂ ਮੈਂ ਬਹੁਤ ਵਾਰ ਦਾਅਵਾ ਕੀਤਾ ਕਿ ਮੈਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਕਬੀਰ ਦਾ ਜਿਹੜਾ ਹੈ ਸ਼ਬਦ ਕਿ ਕਬੀਰਾ ਖੜਾ ਸ਼ਹਿਰ ਮੇਂ ਸਭ ਕੀ ਮਾਂਗੇ ਖੈਰ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਮੇਰਾ ਤਾਂ ਉਹ ਚੱਲ ਰਿਹਾ। ਤੇ ਅੱਜ ਕੱਲ੍ਹ ਤਾਂ ਵੈਸੇ ਹੀ ਗੁਰੂ ਤੇਗ ਬਹਾਦਰ ਸਾਹਿਬ ਦੇ ਦਿਨ ਚੱਲ ਰਹੇ ਨੇ, ਝੂਠ ਬੋਲਣ ਦਾ ਮਤਲਬ ਨਹੀਂ, ਤੇ ਬੋਲਣਾ ਵੀ ਚਾਹੀਦਾ। ਮੀਡੀਆ ਲੋਕਾਂ ਦੇ ਸਾਹਮਣੇ ਰੱਖ ਦੋ ਜਿਹੜੀ ਗੱਲ ਹੈ, ਉਹ ਰੱਖਣ ਦੀ ਕੋਸ਼ਿਸ਼ ਕੀਤੀ। ਚਲੋ ਖੈਰ, ਹਰ ਇੱਕ ਦਾ ਆਪਣਾ ਇੱਕ ਤਰੀਕਾ ਹੁੰਦਾ ਤੇ ਵੀ ਕਿਵੇਂ ਦੇਖਦੇ ਆ, ਪਰ ਮੈਂ ਇਹ ਸਮਝਦਾ ਇਹ ਕਹਾਣੀ ਅਸਲ ਦੇ ਵਿੱਚ ਜਿਹੜੀ ਮੈਂ ਪਿਛਲੀ ਵੀਡੀਓ 'ਚ ਪਾਈ ਹੈ, ਉਹ ਸ਼ੁਰੂਆਤ ਤਾਂ ਮਾਨ ਸਾਹਿਬ ਨੇ ਕੀਤੀ ਸੀ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੀ ਮਨ ਜਿਹੜੀ ਭਗਵੰਤ ਮਾਨ ਦੀਆਂ ਗੱਲਾਂ 'ਚ ਕਈ ਵਾਰੀ ਤਰਕ ਤੇ ਦਲੀਲ ਹੁੰਦੀ ਹੈ, ਲੇਕਿਨ ਇੱਕ ਮੁੱਖ ਮੰਤਰੀ ਇਸ ਤਰ੍ਹਾਂ ਪਹਿਲਾਂ ਨਹੀਂ ਨਾ ਕਦੇ ਕਹਿੰਦਾ ਸੀ ਧਰਮ ਦੇ ਮਾਮਲੇ 'ਚ ਜਿਵੇਂ ਉਹ ਕਹਿੰਦੇ ਨੇ। ਜਿਹਨੀ ਉਹਨਾਂ ਨੇ ਸ਼ੁਰੂਆਤ ਉਦੋਂ ਕੀਤੀ ਸੀ ਜਿੱਥੋਂ ਅਸਲ ਗੱਲ ਚੱਲੀ ਕਿ ਗੁਰਦੁਆਰਿਆਂ 'ਚ ਗੋਲਕਾਂ ਚੱਕ ਦਿਓ ਜੀ, ਤੇ ਫਿਰ ਦੇਖੋ ਤੁਸੀਂ ਅੱਧੀ ਕਮੇਟੀ ਦੇ ਮੈਂਬਰ ਰਹਿ ਜਾਣਗੇ, ਜਿਹੜੀ ਸਿੱਧਾ ਹੀ ਗੋਲਕ ਚੋਰ ਕਹਿਤਾ। ਤਾਂ ਇਹ ਕੋਈ ਗੱਲ ਏਡੀ ਨਹੀਂ ਹੈ। ਕਰਪਸ਼ਨ ਦੇ ਮਾਮਲੇ 'ਚ ਤਾਂ ਉਹਨਾਂ ਦਾ ਆਪਦਾ ਸੈਕਟਰੀ ਹਰਚਰਨ ਸਿੰਘ ਉਹ ਕਹਿ ਕੇ ਗਿਆ ਕਿ ਦਿੱਲੀ ਕਮੇਟੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਕਮੇਟੀ, ਜਿਹੜੀਆਂ ਵੀ ਕਮੇਟੀਆਂ ਨੇ ਉਹਨਾਂ 'ਚ ਕਰਪਸ਼ਨ ਹੈ, ਤੇ ਉਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਤਾਂ ਬਹੁਤ ਜ਼ਿਆਦਾ ਕਿਹਾ, ਕਿਉਂਕਿ ਚੀਫ ਸੈਕਟਰੀ ਸੀ, ਉਹਨੂੰ ਪਤਾ ਲੱਗ ਗਿਆ ਸਾਰਾ ਕੁਝ ਕਿ ਇੱਥੇ ਕੀ ਚੱਲ ਰਿਹਾ। ਕਰਪਸ਼ਨ ਤਾਂ ਹੁਣ ਇਹ ਸੇਵਾ ਕਰਨ ਨਹੀਂ ਨਾ ਆਉਂਦੇ ਹੁੰਦੇ। ਕੱਲ੍ਹ ਜਦੋਂ ਮੇਰੀ ਗੱਲਬਾਤ ਹੋਈ ਇੱਕ ਡੇਰਾ ਮੁਖੀ ਸੰਤ ਜਿਹੜਾ ਬਾਬਾ ਹਾਕਮ ਸਿੰਘ ਸਰਹਾਲੀ ਵਾਲੇ, ਉਹ ਇੱਕ ਫੰਕਸ਼ਨ ਤੇ ਮੈਨੂੰ ਮਿਲ ਗਏ, ਬੜਾ ਸੱਚ ਬੋਲਿਆ। ਮੈਨੂੰ ਕਹਿੰਦੇ ਕਿ ਜਿਹੜਾ ਡੇਰੇ ਵਾਲੇ ਨੇ ਨਾ, ਉਹ ਉਹ ਸਾਰੇ ਜਿਹੜਾ ਉਹ ਸ਼ਰਧਾਵਾਨ ਨਹੀਂ ਹੁੰਦੇ। ਬਿਲਕੁਲ ਸਹੀ ਗੱਲ ਹੈ, ਸ਼ਰਧਾਵਾਨ ਤਾਂ ਬਹੁਤ ਘੱਟ ਹੁੰਦੇ ਨੇ, ਪਤਾ ਆਪਾਂ ਨੂੰ ਇਸ ਗੱਲ ਦਾ, ਲੇਕਿਨ ਉਹਨਾਂ ਦੇ ਮੂੰਹੋਂ ਸੁਣ ਕੇ ਮੈਨੂੰ ਗੱਲ ਚੰਗੀ ਲੱਗੀ। ਤੇ ਇਸੇ ਤਰੀਕੇ ਨਾਲ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਸਾਰੇ ਲੋਕ ਨੇ, ਉਹਨਾਂ ਨੇ ਆਪਣੇ ਹਿਸਾਬ ਨਾਲ ਹੀ ਚੱਲ ਰਹੇ ਨੇ, ਸੇਵਾ ਸੁਵਾ ਨਹੀਂ ਕਰਨ ਆਉਂਦੇ। ਸੇਵਾ ਦਾ ਤਾਂ ਕੰਸੈਪਟ ਹੀ ਖਤਮ ਹੈ ਨਾ ਹੁਣ ਜ਼ਿਆਦਾਤਰ, ਸਾਰਿਆਂ ਬਾਰੇ ਨਹੀਂ ਮੈਂ ਕਹਿੰਦਾ। ਤੇ ਕਰਪਸ਼ਨ ਦੇ ਵੀ ਬਹੁਤ ਤਰੀਕੇ ਨੇ। ਤੁਸੀਂ ਦੋ ਮੈਂਬਰ ਆਪਣੇ ਘਰ ਕੰਮ ਤੇ ਲਾ ਲਏ, ਡਰਾਈਵਰ ਲਾ ਲਿਆ, ਜ਼ਮੀਨਾਂ ਦੇ ਜਿਹੜਾ ਠੇਕੇ ਤੇ ਵਿੱਚ ਹੇਰਾ ਫੇਰੀ, ਔਰ ਕਮਿਸ਼ਨ ਲੈਣਾ, ਜਿਹੜਾ ਸਮਾਨ ਖਰੀਦਣਾ, ਬੜਾ ਕੁਛ ਇਹ ਸਾਰਾ ਕੁਝ ਦੱਸਿਆ ਉਹਨਾਂ ਨੇ। ਖੈਰ, ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਦੇ ਮੂੰਹੋਂ ਇਹ ਗੱਲ ਜਦੋਂ ਚੱਲੀ, ਉਦੋਂ ਚਰਚਾ ਦਾ ਵਿਸ਼ਾ ਬਣੀ ਸੀ। ਤੇ ਉਦੋਂ ਬਾਅਦ ਮੈਂ ਬਹੁਤ ਵਾਰ ਕਿਹਾ ਕੁਲਦੀਪ ਸਿੰਘ ਗੜਗੱਜ ਬਾਰੇ ਵੀ, ਜਿਹੜੇ ਕਾਰਜਕਾਰੀ ਜਥੇਦਾਰ ਨੇ, ਕਿ ਇਹ ਜਥੇਦਾਰ ਨੇ, ਇਹਨਾਂ ਨੂੰ ਪੋਲੀਟੀਕਲ ਬੰਦਿਆਂ ਵਾਂਗੂ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ। ਇਹ ਤਾਂ ਬਹੁਤ ਘੱਟ ਬੋਲਣ, ਕਦੇ-ਕਦੇ ਬੋਲਣ, ਤਾਂ ਕਿ ਇਹਨਾਂ ਦਾ ਅਸਰ ਰਹੇ, ਪ੍ਰਭਾਵ ਰਹੇ। ਪਰ ਇਹ ਤਾਂ ਲਗਾਤਾਰ ਬੋਲਦੇ ਨੇ ਔਰ ਉਹਨਾਂ ਮੁੱਦਿਆਂ ਤੇ ਬੋਲਦੇ ਨੇ ਜਿਨ੍ਹਾਂ ਦੀ ਲੋੜ ਨਹੀਂ। ਹੁਣ ਪਿੱਛੇ ਜਿਹੇ ਉਹਨਾਂ ਨੇ ਕਹਿਤਾ ਕਿ ਜਿਹੜੀ ਸਰਕਾਰ ਲਾ ਰਹੀ ਹੈ, ਇਹ ਫਲੈਕਸ ਲਾ ਰਹੀ ਹੈ, ਇਹੋ ਜਿਹੀਆਂ ਥਾਵਾਂ ਤੇ ਲਾ ਰਹੀ ਹੈ ਜਿੱਥੇ ਮਰਿਆਦਾ ਵੀ ਨਹੀਂ ਦੇਖ ਰਹੇ। ਜਦੋਂ ਹੁਣ ਇਹ ਗੱਲ ਕਹਿਣ ਦੀ, ਇਹ ਬਹੁਤ ਸਾਰੇ ਬੰਦੇ ਨੇ ਕਹਿਣ ਵਾਲੇ, ਇੱਕ ਜਥੇਦਾਰ ਦੇ ਮੂੰਹੋਂ ਗੱਲ ਨਹੀਂ ਸੀ। ਇਹਨੂੰ ਲੈ ਲਿਆ ਕੱਲ੍ਹ ਉਹਨਾਂ ਨੇ ਜਦੋਂ ਜਥੇਦਾਰ ਦੇ ਮਗਰ ਪਏ ਭਗਵੰਤ ਮਾਨ, ਕਹਿੰਦੇ ਜਿਹੜਾ ਬੰਦਾ ਖੁਦ ਆਪਦੀ ਨਿਯੁਕਤੀ ਵੇਲੇ ਜਿਹੜੇ ਮਰਿਆਦਾ ਦੀ ਉਲੰਘਣਾ ਕੀਤੀ, ਉਹ ਸਾਨੂੰ ਮਰਿਆਦਾ ਸਿਖਾਊ। ਹੁਣ ਮੌਕਾ ਦਿੱਤਾ ਨਾ, ਤੇ ਉਹ ਹਾਲੇ ਤੱਕ ਇਹਦੇ ਪ੍ਰਮਾਣ ਪੱਤਰ ਲੈ ਰਹੇ ਲੋਕਾਂ ਤੋਂ, ਪੱਗਾਂ ਲੈ ਰਹੇ, ਪੱਗਾਂ ਬਣਵਾ ਰਹੇ ਕਿ ਜੀ ਮੈਨੂੰ ਮੰਨੋ ਤੁਸੀਂ, ਉਹ ਸਾਨੂੰ ਸਿਖਾਓ। ਹੁਣ ਕੀ ਲੋੜ ਸੀ? ਇਹ ਮੌਕਾ ਦਿੱਤਾ ਨਾ। ਇਸ ਗੱਲ ਤੇ ਮੈਨੂੰ ਇਹ ਲੱਗਦਾ ਕਿ ਕੁਲਦੀਪ ਸਿੰਘ ਗੜਗੱਜ ਵੀ ਬਹੁਤ ਜ਼ਿਆਦਾ ਬੇਲੋੜੇ ਬਿਆਨਬਾਜ਼ੀ ਕਰਦੇ ਨੇ। ਇਹ ਮੈਂ ਬਹੁਤ ਵਾਰ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਤਾਂ ਉਵੇਂ ਬੋਲੋ, ਇੱਕ ਪਾਸੇ ਤਾਂ ਤੁਹਾਨੂੰ ਕਹਿੰਦੇ ਨੇ ਜੀ ਇਹ ਸਾਡੇ ਪੋਪ ਨੇ ਜੀ। ਉਹ ਭਾਈ ਜੇ ਇਹ ਹੈ ਤਾਂ ਤੁਸੀਂ ਪੋਪ ਨੂੰ ਸੁਣੋ, ਕਦੇ ਬੋਲਿਆ? ਜੇ ਬੋਲਦਾ ਸਾਰੀ ਦੁਨੀਆ ਸੁਣਦੀ ਹੈ। ਤੁਸੀਂ ਕਦੇ ਕਦੇ ਬੋਲੋ ਤੇ ਸਾਰੀ ਦੁਨੀਆ ਸੁਣੇ ਤੁਹਾਨੂੰ। ਦਿਓ ਕੌਮ ਦੇ ਨਾਮ ਸੇ। ਹਰ ਰੋਜ਼ ਤੁਸੀਂ ਖਬਰਾਂ 'ਚ, ਹਰ ਰੋਜ਼ ਛੋਟੀ ਛੋਟੀ ਗੱਲ ਤੇ ਵੀ ਖਬਰਾਂ 'ਚ, ਤਾਂ ਉਹਦੇ ਨਾਲ ਖਬਰਾਂ ਦੇਖ ਕੇ ਤੁਹਾਨੂੰ ਤਾਂ ਖੁਸ਼ੀ ਮਿਲਦੀ ਹੈ ਪੋਲੀਟੀਕਲ ਬੰਦਿਆਂ ਵਾਂਗ, ਲੇਕਿਨ ਰੁਤਬੇ ਤੇ ਫਰਕ ਪੈਂਦਾ, ਪਾਤਾ ਕੱਲ੍ਹ ਰੁਤਬੇ ਤੇ ਫਰਕ। ਦੇਖੋ ਤੁਸੀਂ ਜਿਵੇਂ ਮੁੱਖ ਮੰਤਰੀ ਨੇ ਅਟੈਕ ਕੀਤਾ, ਕਹਿੰਦੇ ਮੈਨੂੰ ਸਕੱਤਰੇਤ ਬੁਲਾਉਣ ਨੂੰ ਫਿਰਦੇ ਨੇ, ਤੇ ਸਕੱਤਰੇ, ਹਾਲਾਂਕਿ ਸਕੱਤਰੇਤ 'ਚ ਨਹੀਂ ਕੋਈ ਬਲ- ਤਲਬ ਹੁੰਦਾ, ਤਲਬ ਤਾਂ ਅਕਾਲ ਤਖਤ ਸਾਹਿਬ ਤੇ ਹੁੰਦਾ। ਸ਼ਾਇਦ ਉਹਨਾਂ ਦੇ ਸਬਕੌਂਸ਼ੀਅਸ ਕਿਤੇ ਪਤਾ ਹੋਊਗਾ ਕਿ ਮੈਂ ਤਾਂ ਅਹ, ਬੁਲਾਉਣ ਦੇ ਕਾਬਿਲ ਹੀ ਨਹੀਂ ਹਾਂ। ਮਤਲਬ ਉਹ ਤਾਂ ਪੂਰਨ ਗੁਰਸਿੱਖ ਨੂੰ ਬੁਲਾਇਆ ਜਾਂਦਾ। ਇੱਥੇ ਤਾਂ ਜਿਹੜੇ ਦਾੜ੍ਹੀ ਰੱਖਦੇ ਨੇ ਸਾਡੇ ਵਰਗੇ, ਉਹਨਾਂ ਨੂੰ ਵੀ ਨਹੀਂ ਬੁਲਾਇਆ ਜਾ ਸਕਦਾ। ਆਪਾਂ ਜਦੋਂ ਦੋ ਦਸੰਬਰ ਦੇ ਹੁਕਮਨਾਮੇ ਵੇਲੇ ਦੇਖਿਆ ਕਿਸ ਤਰ੍ਹਾਂ ਕਿਹਾ ਸੀ ਦੋ ਬੰਦਿਆਂ ਨੂੰ ਵੀ ਜਾਓ ਸਾਈਡ ਤੇ ਹੋ ਜਾਓ, ਤੇ ਇਹ ਦਾੜ੍ਹੀ ਕੱਟਣ ਵਾਲੇ ਨੂੰ ਨਹੀਂ ਬੁਲਾ ਸਕਦੇ, ਤੇ ਸ਼ਾਇਦ ਉਹਨਾਂ ਨੇ ਤਾਂ ਕਿਹਾ ਹੋਵੇ ਸਕੱਤਰੇਤ ਇੱਥੇ। ਖੈਰ, ਭਗਵੰਤ ਮਾਨ ਦਾ ਜਿਹੜਾ ਹੈ ਅਟੈਕ ਕੱਲਾ ਫਿਰ ਅਹ, ਇਹ ਤੇ ਗੜਗੱਜ ਤੇ ਸੀ, ਉਹ ਤਾਂ ਫਿਰ ਸਾਰੀ ਸ਼੍ਰੋਮਣੀ ਕਮੇਟੀ ਤੇ ਸੀ। ਬੁਲਾ ਲਓ ਕਹਿੰਦੇ, ਮੈਂ ਦੱਸੂ ਤੁਸੀਂ ਕੀ ਕਰਦੇ ਹੋ। ਤੇ ਫਿਰ ਮੌਕਾ ਸੀ, ਕਹਿੰਦੇ ਆਪ ਨੂੰ ਪਤਾ ਹੀ ਹੈ ਦੋ ਦਸੰਬਰ ਦਾ ਨੱਬੇ ਲੱਖ ਕਹਿੰਦੇ ਸ਼੍ਰੋਮਣੀ ਕਮੇਟੀ ਨੇ, ਫਿਰ ਦਿੱਤਾ ਨਹੀਂ ਇਹਨਾਂ ਨੇ।
ਜੇ ਕਹਿੰਦਾ ਤੁਸੀਂ ਉਹ ਕੀਤਾ, ਦੇਣਾ ਵੀ ਪਿਆ ਨਾ ਤੁਹਾਨੂੰ ਵਾਪਸ। ਤੇ ਇਹ ਵੀ ਉਹਨਾਂ ਨੇ ਫਿਰ ਮੌਕਾ ਦਿੱਤਾ ਤਾਂ ਹੀ ਉਹਨੂੰ ਕਿਹਾ ਨਾ। ਤੇ ਜਿਹੜਾ ਰੀਮ ਰਾਮ ਰਹੀਮ ਨੂੰ ਜਦੋਂ ਜਸਟੀਫਾਈ ਕਰਵਾਇਆ ਤਾਂ ਕਹਿੰਦੇ ਜਿੰਨੀ ਕਰਪਸ਼ਨ ਤੁਸੀਂ ਕਰਦੇ ਹੋ ਮੈਨੂੰ ਪਤਾ। ਵੀ ਸਵਾਲ ਤਾਂ ਇਹ ਵੀ ਉੱਠ ਸਕਦਾ ਕਿ ਤੁਹਾਨੂੰ ਸ਼੍ਰੋਮਣੀ ਕਮੇਟੀ ਦਾ ਤਾਂ ਪਤਾ ਮਾਨ ਸਾਹਿਬ, ਲੇਕਿਨ ਹਰਚਰਨ ਭੁੱਲਰ ਦਾ ਨਹੀਂ ਪਤਾ ਲੱਗਿਆ। ਜੋ ਕੁਛ ਇੱਥੇ ਚੱਲ ਰਿਹਾ ਪੰਜਾਬ 'ਚ ਉਹਦਾ ਨਹੀਂ ਪਤਾ ਲੱਗ ਰਿਹਾ। ਹੁਣ ਤਾਂ ਮੁੱਖ ਮੰਤਰੀ ਨੂੰ ਕੀੜੀ ਵੀ ਚੱਲਦੀ ਨਜ਼ਰ ਆਉਂਦੀ ਹੈ ਤੇ ਇੰਨਾ ਕੁਛ ਜਿਹੜਾ ਚੱਲੀ ਜਾਂਦਾ ਉਹਦਾ ਵੀ ਪਤਾ ਹੋਣਾ ਚਾਹੀਦਾ। ਇਹ ਵੀ ਹੈ ਨਾ, ਕੁਛ ਕਰ ਸਕਦਾ। ਲੇਕਿਨ ਇਹ ਗੱਲ ਚੱਲਦਾ ਰਹੀ। ਖੈਰ ਫਿਰ ਉਹਨਾਂ ਨੇ ਜਿਹੜੀ ਗੱਲ ਉਹ ਮੈਂ ਪਿਛਲੀ ਵੀਡੀਓ 'ਚ ਪਾ ਚੁੱਕਿਆ, ਇਸ ਕਰਕੇ ਮੈਂ ਉਹਨੂੰ ਰਿਪੀਟ ਨਹੀਂ ਕਰਦਾ। ਜਿਵੇਂ ਉਹਨਾਂ ਨੇ ਅਕਾਲੀਆਂ ਤੇ ਨਿਸ਼ਾਨੇ ਲਾਏ, ਕਹਿੰਦੇ ਇਹ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ, ਇਹ ਤਾਂ ਛਿਪਕਲੀ ਵਰਗੇ ਨੇ। ਉਹ ਛਿਪਕਲੀ ਅੱਜ ਕੱਲ੍ਹ ਕਿਉਂਕਿ ਦਿੱਲੀ ਵਾਲੇ ਨਾਲ ਰਹਿੰਦੇ ਨੇ, ਕਿਰਲੀ ਨੂੰ ਛਿਪਕਲੀ ਦੱਸਦੇ ਨੇ। ਤੇ ਉਹ ਕਹਿੰਦੇ ਜਿਵੇਂ ਇੱਕ ਕਿਰਲੀ ਖਾਂਦੀ ਹੈ ਕੀੜੇ ਮਕੌੜੇ ਤੇ ਸਾਰੀ ਰਾਤ ਫਿਰ ਉਹ ਲੁਕ ਜਾਂਦੀ ਹੈ ਜਿਹੜੀ ਗੁਰੂ ਦੀ ਫੋਟੋ ਦੇ ਪਿੱਛੇ, ਤੇ ਇਹ ਐਂ ਹੀ ਲੁਕ ਜਾਂਦੇ ਨੇ, ਗੁਨਾਹ ਕਰਦੇ ਨੇ, ਲੁਕ ਜਾਂਦੇ ਨੇ। ਉਹਨਾਂ ਨੇ ਫਿਰ ਉਹਨਾਂ ਤੇ ਇਲਜ਼ਾਮ ਲਾਏ ਤੇ ਉਧਰੋਂ ਦੂਜੇ ਪਾਸੇ ਵੀ ਆ ਗਏ। ਉਹ ਹੋਣੇ ਸੀ ਇਹ ਇਹਨਾਂ ਦਿਨਾਂ ਦੇ ਵਿੱਚ ਜਦੋਂ ਅਸੀਂ ਇਹ ਮਨਾ ਰਹੇ ਹਾਂ ਗੁਰੂ ਪਰ- ਪ੍ਰਕਾਸ਼ ਜਿਹੜਾ ਆਪਣਾ ਸ਼- ਸ਼ਹੀਦੀ ਸਮਾਗਮ, ਤੇ ਇਹ ਚੱਲ ਰਿਹਾ। ਉਹ ਕਹਿੰਦੇ ਆਹ ਬੰਦਾ ਹੈ ਜਿਹਨੇ ਸਹੁੰ ਖਾ ਕੇ, ਮਾਂ ਦੀ ਸਹੁੰ ਖਾਧੀ ਸੀ ਵੀ ਸ਼ਰਾਬ ਨਹੀਂ ਪੀਊਂ, ਉਹ ਤੋੜਤੀ, ਸ਼ਰਾਬ ਪੀ ਕੇ ਗੁਰੂ ਘਰ ਚਲਾ ਗਿਆ। ਗੁਰਪ੍ਰੀਤ ਸਿੰਘ ਝੱਬਰ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਇਹ ਬੋਲ ਸਕਦਾ ਹੈ? ਇਹਨੂੰ ਤਾਂ ਬੋਲਣ ਦਾ ਅਧਿਕਾਰ ਹੀ ਨਹੀਂ ਨੈਤਿਕ ਤੌਰ ਤੇ। ਜਾਣੀ ਇੱਕ ਦੂਜੇ ਤੇ ਜੋ ਕੁਝ ਚੱਲ ਰਿਹਾ, ਦੇਖੋ ਦੋ ਤਿੰਨ ਗੱਲਾਂ 'ਚ ਆਪਾਂ ਇਹਦਾ ਨਿਰਣਾ ਕਰੀਏ, ਲੰਬੀ ਗੱਲ ਹੈ। ਨਿਰਣਾ ਇਹ ਹੈ ਵੀ ਕਈ ਗੱਲਾਂ 'ਚ ਭਗਵੰਤ ਮਾਨ ਠੀਕ ਨੇ। ਇੱਕ ਗੱਲ ਤਾਂ ਇਹ ਠੀਕ ਨੇ ਕਿ ਪਹਿਲੀਆਂ ਸਰਕਾਰਾਂ ਵੀ ਮਨਾਉਂਦੀਆਂ ਰਹੀਆਂ ਨੇ, ਉਹਨਾਂ ਨੂੰ ਇਹ ਕਹੀ ਜਾਣਾ ਕਿ ਜੀ ਤੁਸੀਂ ਨਾ ਮਨਾਓ, ਦਖਲਅੰਦਾਜ਼ੀ ਨਾ ਕਰੋ, ਤੁਸੀਂ ਪ੍ਰਬੰਧ ਦੇਖੋ। ਇਹ ਕੈਪਟਨ ਸਾਹਿਬ ਨੇ ਵੀ ਮਨਾਏ ਸੀ ਸ਼ਤਾਬਦੀ ਜਦੋਂ ਆਈ ਸੀ, ਜਿਹੜੇ ਅਕਾਲੀਆਂ ਵੇਲੇ ਵੀ ਹੋਇਆ, ਜੇ ਇਹ ਮਨਾ ਰਹੇ ਨੇ ਕੋਈ ਗਲਤ ਨਹੀਂ। ਹਾਂ, ਦੂਜੇ ਪਾਸੇ ਇਹ ਗੱਲ ਜ਼ਰੂਰ ਹੈ ਕਿ ਤੁਸੀਂ ਜਿਹੜਾ ਹੈ ਡਿਵੈਲਪਮੈਂਟ ਦੇ ਕੰਮ ਕਰਦੇ ਤਾਂ ਜ਼ਿਆਦਾ ਅਸਰ ਪੈਣਾ ਸੀ, ਇਹ ਉਹਦਾ ਪੱਖ ਵੀ ਲੈਂਦੇ ਆਪਾਂ ਇਸ ਐਂਗਲ ਤੋਂ ਵੀ। ਇੱਕ ਤਾਂ ਮਾਨ ਸਾਹਿਬ ਦੀ ਇਹ ਗੱਲ ਠੀਕ ਹੈ। ਦੂਜੀ ਮਾਨ ਸਾਹਿਬ ਦੀ ਇਹ ਗੱਲ ਜਿਹੜੀ ਕਰਪਸ਼ਨ ਦੀ, ਪਤਾ ਹੈ ਸਾਰੀ ਦੁਨੀਆ ਨੂੰ ਪਤਾ ਵੀ ਕੀ ਚੱਲ ਰਿਹਾ, ਇਹ ਵੀ ਗੱਲ ਠੀਕ ਹੋ ਸਕਦੀ ਹੈ ਉਹਨਾਂ ਦੀ। ਲੇਕਿਨ ਉੱਥੇ ਸਵਾਲ ਮੈਂ ਦੱਸ ਜਿਵੇਂ ਹੈ ਕਿ ਉਹ ਕੱਟੜ ਇਮਾਨਦਾਰ ਸਰਕਾਰ ਵੀ ਚੱਲਦੀ ਹੈ, ਉਹਦਾ ਵੀ ਪਤਾ ਹੋਣਾ ਚਾਹੀਦਾ।
ਲੇਕਿਨ ਜਿਹੜੀ ਦੂਜਾ ਪੱਖ ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀ, ਜਿਹੜਾ ਹਰਜਿੰਦਰ ਸਿੰਘ ਧਾਮੀ ਦੀ ਐਂਟਰੀ ਹੋ ਗਈ, ਉਹ ਕਹਿੰਦੇ ਜੀ ਇਹ ਤਾਂ ਸਾਡੇ ਕੰਮ 'ਚ ਦਖਲ ਦਿੰਦੇ ਨੇ, ਧਾਰਮਿਕ ਪ੍ਰੋਗਰਾਮ ਕਰਾਉਣਾ ਤਾਂ ਸ਼੍ਰੋਮਣੀ ਕਮੇਟੀ ਦਾ ਕੰਮ ਹੈ ਤੇ ਇਹ ਸਾਡਾ ਖੇਤਰ ਹੈ, ਇਹ ਸਰਕਾਰ ਦਾ ਥੋੜ੍ਹੀ ਹੈ। ਸਰਕਾਰ ਕਰਦੀ ਹੈ ਫਿਰ ਨਾਚ ਗਾਣੇ ਕਰਾਉਂਦੀ ਹੈ, ਸਰਕਾਰ ਕਰਦੀ ਹੈ ਭਾਈ ਜੈਤਾ ਦੀ ਤਸਵੀਰ ਦਾ ਵਿਵਾਦ ਖੜ੍ਹਾ ਹੋ ਜਾਂਦਾ ਤੇ ਇਹ ਤਾਂ ਪ੍ਰਚਾਰ ਤੇ ਜ਼ੋਰ ਦਿੰਦੇ ਨੇ। ਇਹ ਤਾਂ ਸ਼੍ਰੀਨਗਰ 'ਚ ਵੀ ਉੱਥੋਂ ਪੱਤਰਕਾਰਾਂ ਨੂੰ ਲੈ ਕੇ ਗਏ ਨੇ। ਤੋਂ ਖੈਰ ਸਰਕਾਰਾਂ ਕਰਦੀਆਂ ਤਾਂ ਕੋਈ ਜ਼ਿਆਦਾ ਪ੍ਰਚਾਰ ਕਰਦਾ, ਬਸ ਇੰਨਾ ਹੀ ਹੈ, ਇਹ ਸਾਰੇ ਕਰਦੀਆਂ ਹੁੰਦੀਆਂ ਨੇ। ਤੇ ਜੇ ਚੰਡੀਗੜ੍ਹ ਤੋਂ ਚਾਰ ਪੱਤਰਕਾਰਾਂ ਦੀ ਟੀਮ ਲੈ ਗਏ ਤਾਂ ਵੀ ਕੀ ਹੋ ਗਿਆ, ਵਿਚਾਰੇ ਪੱਤਰਕਾਰ ਵੀ ਕਸ਼ਮੀਰ ਦੇਖਿਆ ਇਸ ਬਹਾਨੇ। ਸੋ ਇਹ ਜਿਹੜੇ ਉਹ ਕਹਿੰਦੇ ਤੁਸੀਂ ਜੇ ਕਰਨਾ ਸੀ ਡਿਵੈਲਪਮੈਂਟ ਦੇ ਕੰਮ ਕਰਦੇ, ਉਹ ਕੀਤਾ ਨਹੀਂ ਤੁਸੀਂ। ਜਿਹੜੀ ਅਨੰਦਪੁਰ ਸਾਹਿਬ ਤੇ ਗੜ੍ਹਸ਼ੰਕਰ ਵਾਲੀ ਸੜਕ ਤਾਂ ਕਾਰ ਸੇਵਾ ਵਾਲੇ ਬਾਬੇ ਬਣਾ ਰਹੇ ਨੇ, ਤੁਹਾਡੇ ਤਾਂ ਉਹ ਨਹੀਂ ਬਣੀ। ਤੇ ਤੁਸੀਂ ਕੋਈ ਜੇ ਇੰਨੇ ਖਰਚ ਕਰਨਾ, ਕੋਈ ਵੱਡਾ ਹਸਪਤਾਲ ਬਣਾ ਦਿਓ, ਕੋਈ ਯੂਨੀਵਰਸਿਟੀ ਬਣਾ ਦਿਓ। ਧਾਮੀ ਸਾਹਿਬ ਨੇ ਇਹ ਸਲਾਹ ਦਿੱਤੀ। ਹੁਣ ਦਖਲਅੰਦਾਜ਼ੀ ਦਾ ਮਤਲਬ ਉਹਦੇ ਚ ਮਾਨ ਸਾਹਿਬ ਦੀ ਦਲੀਲ ਤਾਂ ਇਹਨਾਂ ਨੂੰ ਕਾਟ ਕਰ ਗਈ। ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਵੇਂ ਤ੍ਰਿਪਤ ਰਜਿੰਦਰ ਬਾਜਵਾ ਨੇ ਕਿਹਾ ਸੀ ਕਿ ਕੀ ਲੋੜ ਹੈ, ਵਿਧਾਨ ਸਭਾ ਦਾ ਸੈਸ਼ਨ ਉੱਥੇ ਕਰ ਲਓ, ਵਿਧਾਨ ਸਭਾ 'ਚ ਪੈਸਾ ਬਚਦਾ ਕਿਤੇ ਹੋਰ ਲਾ ਲਓ, ਬਿਲਕੁਲ ਸਹੀ ਗੱਲ ਹੈ। ਤੇ ਯੂਨੀਵਰਸਿਟੀ ਬਣ ਸਕਦੀ ਹੈ, ਹਸਪਤਾਲ ਵੀ ਬਣ ਸਕਦਾ। ਖਰਚੇ ਜਿਹੜੇ ਨੇ ਉਹ ਜਿਹੜੇ ਹੋ ਰਹੇ ਨੇ, ਜਿਵੇਂ ਇਵੈਂਟ ਮੈਨੇਜ ਹੋ ਰਿਹਾ ਹੈ ਤੇ ਖਰਚੇ ਦਾ ਰੌਲਾ ਪੈਣਾ ਕਿ ਜੇ ਕੰਪਨੀਆਂ ਜਦੋਂ ਲੋਕਾਂ ਨੇ ਆਰ ਟੀ ਆਈ 'ਚ ਮੰਗਿਆ ਵੀ ਇਹ ਕਿੱਥੋਂ ਦੀਆਂ ਕੰਪਨੀਆਂ ਸੀ, ਟੈਂਟ ਸਿਟੀ ਕਿਹਨੇ ਬਣਾਇਆ, ਕਿੰਨਾ ਖਰਚਾ ਹੋਇਆ, ਇਹ ਸਾਰੀਆਂ ਗੱਲਾਂ ਫਿਰ ਉਹ ਪੁੱਛਣੀਆਂ ਨੇ ਤੇ ਉਹਦਾ ਜਵਾਬ ਦੇਣਾ ਔਖਾ ਹੋ ਜਾਣਾ ਇਹਨਾਂ ਨੂੰ, ਕਿਉਂਕਿ ਬਹੁਤ ਸਾਰੇ ਬਾਹਰਲੇ ਜੀ। ਸੋ ਇਹ ਪਹਿਲੇ ਦਰਸ਼ਕੋ, ਇਹ ਜਿਹੜਾ ਮੁੱਦਾ ਨਾ, ਇਹ ਤੇ ਬਹੁਤ ਗੱਲ ਹੋ ਸਕਦੀ ਹੈ, ਮੈਂ ਪਿਛਲੀ ਵੀਡੀਓ 'ਚ ਕੀਤੀ ਹੋਈ ਹੈ, ਮੈਂ ਤਾਂ ਸਿਰਫ ਤੁਹਾਨੂੰ ਅਪਡੇਟ ਹੀ ਕਰਨਾ ਸੀ ਕਿ ਇਸ ਤਰ੍ਹਾਂ ਚੱਲ ਰਿਹਾ। ਲੇਕਿਨ ਨਵਾਂ ਮੁੱਦਾ ਜਿਹੜਾ ਹੈ ਉਹ ਜ਼ਿਆਦਾ ਇੰਪੋਰਟੈਂਟ ਲੱਗਿਆ ਮੈਨੂੰ। ਉਹ ਇਸ ਕਰਕੇ ਲੱਗਿਆ ਕਿ ਸਾਡੇ ਜਿਹੜੇ ਬਿਜਲੀ ਮੰਤਰੀ ਨੇ ਸੰਜੀਵ ਅਰੋੜਾ, ਉਹ ਮੰਨ ਗਏ ਨੇ ਕਿ ਅਸੀਂ ਜ਼ਮੀਨਾਂ ਵੇਚ ਰਹੇ ਹਾਂ ਬਿਜਲੀ ਬੋਰਡ ਦੀਆਂ, ਪਰ ਉਹ ਇਹ ਦਲੀਲ ਦੇ ਦੇ ਰਹੇ ਨੇ ਕਿ ਅਸੀਂ ਨਿਯਮਾਂ ਅਨੁਸਾਰ ਵੇਚ ਰਹੇ ਹਾਂ। ਉਹ ਦਲੀਲ ਇਹ ਦੇ ਰਹੇ ਨੇ ਕਿ ਪੁਰਾਣੀ ਪਾਲਿਸੀ ਹੈ, ਡੇਢ ਦੋ ਦਹਾਕੇ ਪੁਰਾਣੀ, ਉਹਦੇ ਮੁਤਾਬਕ ਵੇਚ ਰਹੇ ਹਾਂ। ਵੈਸੇ ਹੈਰਾਨੀ ਤਾਂ ਹੋਈ ਹੈ ਮੈਨੂੰ, ਇਸ ਗੱਲ ਦੀ ਹੈਰਾਨੀ ਹੋਈ ਕਿ ਇਹਨਾਂ ਦਿਨਾਂ 'ਚ ਇੱਕ ਕੋਇਨਸੀਡੈਂਸ ਹੈ। ਇਹ ਕੀ ਕਰਦੀਆਂ ਕੀ ਨੇ ਸਰਕਾਰਾਂ, ਸੋਚਦੀਆਂ ਕੀ ਨੇ ਸਰਕਾਰਾਂ? ਗੁਰੂ ਨਾਨਕ ਦੇਵ ਜੀ ਦਾ ਜਦੋਂ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਸੀ, ਉਸ ਵੇਲੇ ਸੀ ਐਮ ਸੀ ਸਾਡੇ ਮੁੱਖ ਮੰਤਰੀ ਸੀ ਜਸਟਿਸ ਗੁਰਨਾਮ ਸਿੰਘ, ਇਹ ਕਿਲ੍ਹਾ ਰਾਏਪੁਰ ਵਾਲੇ ਗਰੇਵਾਲ। ਉਹ ਜਸਟਿਸ ਗੁਰਨਾਮ ਸਿੰਘ ਨੇ ਨੀਂਹ ਪੱਥਰ ਰੱਖਿਆ ਸੀ ਉੱਨੀ ਨਵੰਬਰ ਉੱਨੀ ਸੌ ਉਣਹੱਤਰ ਨੂੰ ਬਠਿੰਡਾ ਥਰਮਲ ਪਲਾਂਟ ਦਾ।
ਤੇ ਬਿਲਕੁਲ ਪੰਜਾਹ ਸਾਲ ਬਾਅਦ ਉੱਨੀ ਦੇ ਵਿੱਚ, ਦੋ ਹਜ਼ਾਰ ਉੱਨੀ ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉਹਨਾਂ ਨੇ ਉਸੇ ਥਰਮਲ ਪਲਾਂਟ ਨੂੰ ਬੰਦ ਕਰਨ ਦਾ ਫੈਸਲਾ ਕਰ ਲਿਆ, ਜਿੱਥੇ ਕਹਿ ਰਿਹਾ ਸੀ ਵੋਟਾਂ ਲੈਣ ਵੇਲੇ ਮਨਪ੍ਰੀਤ ਸਿੰਘ ਬਾਦਲ, ਜਿਹੜਾ ਉਹਨਾਂ ਦਾ ਵਿੱਤ ਮੰਤਰੀ ਸੀ, ਇਹ ਧੂੰਆਂ ਨਹੀਂ ਅਸੀਂ ਬੰਦ ਕਰਨਾ, ਤੇ ਉਹੀ ਅੱਗੇ ਸੀ ਤੇ ਹੈ ਨਾ ਪੰਜਾਹ ਸਾਲ ਬਾਅਦ। ਤੇ ਹੁਣ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਮਨਾ ਰਹੇ ਹਾਂ, ਹੁਣ ਉਹਦੀ ਜ਼ਮੀਨ ਵੇਚਣ ਦੀ ਗੱਲ ਹੈ, ਜਿਹੜੀ ਥਰਮਲ ਪਲਾਂਟ ਦੇ ਮਗਰ ਪੈ ਗਏ ਲੋਕ। ਸਾਨੂੰ ਤਾਂ ਇਹ ਡਰ ਲੱਗਿਆ ਪਿਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾ ਵੇਚ ਦੇਣ, ਕਿਉਂਕਿ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਇਹ ਕਹਿੰਦੇ ਨੇ ਇਹ ਲਾਸਟ ਵਾਈਸ ਚਾਂਸਲਰ ਹੈ, ਹੋ ਸਕਦਾ ਕਿ ਇਹ ਤੋਂ ਬਾਅਦ ਲੋੜ ਹੀ ਨਾ ਪਵੇ ਸਾਨੂੰ, ਕਿਸੇ ਪ੍ਰਾਈਵੇਟ ਹੱਥ ਚਲਿਆ ਜਾਵੇ। ਪਤਾ ਨਹੀਂ ਕੀ ਕੀ ਕਰ ਰਹੇ ਨੇ। ਲੇਕਿਨ ਹੁਣ ਲੋਕਾਂ ਨੂੰ ਆਪ ਉੱਠਣਾ ਪੈ ਰਿਹਾ ਹੈ ਆਪਦੀ ਜ਼ਮੀਨਾਂ ਬਚਾਉਣ ਲਈ, ਆਪਦੇ ਅਦਾਰਿਆਂ ਦੀਆਂ ਜ਼ਮੀਨਾਂ ਬਚਾਉਣ ਲਈ। ਜਿਵੇਂ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਬਚਾਈਆਂ, ਉਵੇਂ ਇਹ ਅਦਾਰੇ ਹੁਣ ਆਪਣੀਆਂ ਜ਼ਮੀਨਾਂ ਬਚਾਉਣਗੇ ਜਾਂ ਬਚਾ ਰਹੇ ਨੇ। ਪੀਐਸਈਬੀ ਹੈ, Punjab State Electricity Board Engineer Association, ਹੁਣ ਚਾਹੇ ਪਾਵਰਕਾਮ ਕਹਿੰਦੇ ਨੇ, ਉਹ ਬਿਜਲੀ ਬੋਰਡ ਦੀ ਐਸੋਸੀਏਸ਼ਨ। ਉਹਨਾਂ ਨੇ ਕਹਿਤਾ ਜੀ ਛੱਬੀ ਤੋਂ ਅਸੀਂ ਸੰਘਰਸ਼ ਕਰਾਂਗੇ, ਛੱਬੀ ਨਵੰਬਰ। ਕਹਿੰਦੇ ਤੁਸੀਂ ਜ਼ਮੀਨਾਂ, ਦੋ ਇਸ਼ੂ ਲਏ ਨੇ ਉਹਨਾਂ ਨੇ, ਜ਼ਮੀਨਾਂ ਦੀ ਵਿਕਰੀ ਬੰਦ ਕਰੋ ਤੇ ਦੂਜਾ ਜਿਹੜੇ ਮੁਅੱਤਲ ਕੀਤੇ ਨੇ, ਇੰਜੀਨੀਅਰ ਹਰੀਸ਼ ਕੁਮਾਰ ਮੁਅੱਤਲ ਕੀਤਾ ਹੋਇਆ ਤੇ ਡਾਇਰੈਕਟਰ ਜਨਰੇਸ਼ਨ ਹਰਜੀਤ ਸਿੰਘ ਡਿਸਮਿਸ ਕੀਤਾ ਹੋਇਆ, ਇਹਨਾਂ ਨੂੰ ਬਹਾਲ ਕਰੋ। ਇਹ ਦੋ ਮੰਗਾਂ ਨੇ ਉਹਨਾਂ ਦੀਆਂ। ਤੇ ਤੁਸੀਂ ਸਾਡੀ ਜਿਹੜੀ ਇਕਾਨਵੇਂ ਏਕੜ ਜ਼ਮੀਨ ਵੇਚ ਰਹੇ ਹੋ, ਇਹ ਬੰਦ ਕਰੋ ਤੇ ਪਟਿਆਲੇ ਦੀ ਜ਼ਮੀਨ ਬੰਦ ਕਰੋ ਵੇਚਣੀ। ਇਹ ਉਹਨਾਂ ਨੇ ਕਿਹਾ ਜੇ ਨਹੀਂ ਕਰਦੇ ਸੀ ਛੱਬੀ ਨਵੰਬਰ ਨੂੰ ਪਹਿਲਾ ਐਕਟ ਤਾਂ ਉਹ ਕਹਿੰਦੇ ਵੀ ਸਾਰੇ ਅਸੀਂ ਜਿਹੜਾ ਸਰਕਾਰੀ WhatsApp group ਹੈ ਉਹਦੇ ਚੋਂ ਅਸੀਂ ਅਸਤੀਫਾ ਦੇਵਾਂਗੇ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਤੇ ਦੂਜੇ ਪਾਸੇ ਬਿਜਲੀ ਮੰਤਰੀ ਦੀ ਮੈਂ ਗੱਲ ਦੱਸ ਹੀ ਚੁੱਕਿਆ, ਸੰਜੀਵ ਅਰੋੜਾ ਕਹਿੰਦੇ ਅਸੀਂ ਬਿਲਕੁਲ ਜਿਹੜਾ ਹੈ ਕਰ ਰਹੇ ਹਾਂ ਨਿਯਮਾਂ ਦੇ ਅਨੁਸਾਰ ਤੇ ਕੋਈ ਸਾਡੇ ਇਸ ਤਰ੍ਹਾਂ ਦੀ ਨਹੀਂ, ਸਭ ਅੱਛਾ ਹੈ, ਸਰਕਾਰ ਨੂੰ ਸਭ ਅੱਛਾ ਲੱਗ ਰਿਹਾ। ਤੇ ਜਿਵੇਂ ਕੇਂਦਰ ਸਰਕਾਰ ਲੱਗੀ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ, ਗੱਲਾਂ ਤਾਂ ਸਮਝ ਆਉਣੀਆਂ ਸ਼ੁਰੂ ਹੋ ਗਈਆਂ। ਤੀਜਾ ਮੁੱਦਾ ਮੈਂ ਦੱਸਿਆ ਸੀ ਪੰਜਾਬ ਯੂਨੀਵਰਸਿਟੀ ਦੇ ਲੈ ਲਈਏ ਸੈਨੇਟ ਚੋਣਾਂ ਦਾ। ਕੱਲ੍ਹ ਮੀਟਿੰਗ ਕੀਤੀ ਸੀ ਵਿਦਿਆਰਥੀਆਂ ਨੇ ਆਪਣੀਆਂ ਜਿਹੜੀਆਂ ਹਮਦਰਦ ਜਥੇਬੰਦੀਆਂ ਨੇ, ਕਿਸਾਨਾਂ ਨਾਲ, ਮੁਲਾਜ਼ਮ ਜਥੇਬੰਦੀਆਂ ਨਾਲ, ਵਿਦਿਆਰਥੀ ਤਾਂ ਫਿਰ ਹੈ ਹੀ ਹੈ। ਉਸ ਮੀਟਿੰਗ 'ਚ ਫੈਸਲਾ ਉਹਨਾਂ ਨੇ ਕੀਤਾ ਕਿ ਇਹਨਾਂ ਨੂੰ ਪੱਚੀ ਤੱਕ ਦਾ ਟਾਈਮ ਦੇ ਦਈਏ, ਨਵੰਬਰ ਤੱਕ ਦਾ।
ਜੇ ਫੈਸਲਾ ਨਹੀਂ ਕਰਦੇ ਯੂਨੀਵਰਸਿਟੀ ਅਥਾਰਟੀ ਚੋਣ ਦਾ ਨਹੀਂ ਐਲਾਨ ਕਰਦੀ, ਤਾਂ ਛੱਬੀ ਨੂੰ ਅਸੀਂ ਯੂਨੀਵਰਸਿਟੀ ਬੰਦ ਕਰ ਦਾਂਗੇ। ਇਹ ਉਹਨਾਂ ਨੇ ਫੈਸਲਾ ਕੀਤਾ। ਹੁਣ ਗੱਲ ਇਹ ਹੈ ਕਿ ਇਹ ਇੱਕ ਪਾਸੇ ਤਾਂ ਇਹ ਕਰਤਾ, ਦੂਜੇ ਪਾਸੇ ਉਹਨਾਂ ਦੇ ਰਜਿਸਟਰਾਰ ਕਹਿੰਦੇ ਵੀ ਐ ਨਾ ਕਰੋ, ਥੋੜ੍ਹਾ ਹੋਰ ਇੰਤਜ਼ਾਰ ਕਰੋ, ਅਸੀਂ ਚੱਲੇ ਹਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਮਤਲਬ ਕਿ ਚਾਂਸਲਰ ਨੂੰ ਮਿਲਣ, ਤੇ ਸਾਡਾ ਉਹਨਾਂ ਨਾਲ ਅਸੀਂ ਹੋ ਸਕਦਾ ਸਾਰਾ ਸੁਵਿਧਾ ਇਹ ਜਿਹੜਾ ਸਮਾਧਾਨ ਲੈ ਕੇ ਆਈਏ। ਇੱਕ ਤਾਂ ਇਹ ਨੁਕਤਾ ਇਹਦੇ 'ਚ ਕਿ ਸ਼ਾਇਦ ਉੱਤੇ ਪ੍ਰੈਸ਼ਰ ਬਣ ਰਿਹਾ, ਪ੍ਰੈਸ਼ਰ ਜਨਰੇਸ਼ਨ ਜੀ ਦਾ ਬਣ ਰਿਹਾ ਅਸਲ ਦੇ ਵਿੱਚ। ਤੇ ਸਿਆਣੇ ਨੇ ਮੁੰਡੇ, ਐਨੇ ਕੁ ਸਿਆਣੇ ਨੇ, ਕੱਲ੍ਹ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਉਦੋਂ ਬਾਅਦ ਇਹਨੇ ਦੱਸਤਾ ਕਿ ਇਹ ਬੀਜੇਪੀ ਤੇ ਆਰਐਸਐਸ ਇਹਦੇ ਪਿੱਛੇ ਹੈ, ਇਹਨਾਂ ਦੇ ਨੀਤੀਆਂ ਦੇ ਪਿੱਛੇ ਨੇ, ਤੇ ਅਸੀਂ ਇਹਨਾਂ ਇਹ ਜਿਹੜੇ ਨੇ ਨਿੱਜੀਕਰਨ ਕਰਨਾ ਚਾਹੁੰਦੇ ਨੇ, ਕੇਂਦਰੀਕਰਨ ਕਰਨਾ ਚਾਹੁੰਦੇ ਨੇ, ਇਹ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਉਹਨੂੰ ਲਾਗੂ ਕਰਨਾ ਚਾਹੁੰਦੇ ਨੇ, ਇਹ ਭਗਵਾ ਭਗਵਾਕਰਨ ਕਰਨਾ ਚਾਹੁੰਦੇ ਨੇ। ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ। ਤੇ ਇਹ ਸੈਨੇਟ ਤੇ ਹਮਲਾ ਵੀ ਉਹਦਾ ਹੀ ਹੈ, ਤੇ ਉਹ ਤਾਂ ਨਜ਼ਰ ਆ ਹੀ ਰਿਹਾ ਸੀ। ਪਹਿਲਾਂ ਤਾਂ ਚੋਣ ਨਹੀਂ ਕਰਾਈ, ਸਾਲ ਡੇਢ ਸਾਲ ਹੋ ਗਏ, ਫਿਰ ਕਹਿੰਦੇ ਇਕਾਨਵੇਂ ਚੋਂ ਤੀਹ ਮੈਂਬਰ ਇਲੈਕਟਡ ਇਸ ਥਾਂ ਸਿਲੈਕਟਡ। ਆ ਤਾਂ ਗਿਆ ਸੀ ਵੀ ਸਾਡੇ ਹੱਥ 'ਚ ਆ ਜੇ, ਆਪਦੀ ਮਰਜ਼ੀ ਨਾਲ ਚਲਾਈਏ। ਉਹ ਤਾਂ ਵਿਦਿਆਰਥੀ ਡਟ ਗਏ ਤੇ ਇਸ ਕਰਕੇ ਉਹਨਾਂ ਨੂੰ ਝੁਕਣਾ ਪਿਆ, ਤੇ ਹਾਲੇ ਪੂਰੇ ਥੋੜ੍ਹੀ ਝੁਕੇ ਨੇ। ਤੇ ਮੈਂ ਤੁਹਾਨੂੰ ਕਿਹਾ ਸੀ ਜਿਹੜੇ ਮਾਨ ਸਾਹਿਬ ਕਰ ਰਹੇ ਨੇ ਨਾ ਗੱਲਾਂ, ਉਹ ਕੋਈ ਜ਼ਿਆਦਾ ਉਹਨਾਂ ਤੇ ਵਿਸ਼ਵਾਸ ਇਸ ਕਰਕੇ ਨਹੀਂ ਕਿ ਪਹਿਲਾਂ ਵੀ ਇਹੀ ਕਰ ਗਏ ਸੀ। ਉਹ ਆਪਣੀ ਫਿ- ਪਿੱਠ ਥਪਥਪਾ ਲੈਂਦੇ ਨੇ ਪ੍ਰੈਸ ਕਾਨਫਰੰਸ 'ਚ, ਅੰਦਰ ਕੁਛ ਹੋਰ ਕਹਿੰਦੇ ਨੇ। ਆ ਕੇ ਤਾਂ ਕਹਿੰਦੇ ਸਾਰੀਆਂ ਜਿੰਨੇ ਵੀ ਏਜੰਡੇ ਦੀਆਂ ਆਈਟਮਾਂ ਸੀ ਪੰਜਾਬ ਨਾਲ ਸੰਬੰਧਿਤ, ਉਹ ਡੈਫਰ ਹੋ ਗਈਆਂ। ਕਿੱਥੇ ਹੋ ਗਈਆਂ ਨੇ ਜੀ? ਅਮਿਤ ਸ਼ਾਹ ਨੇ ਤਾਂ ਕਹਿਤਾ ਕਿ ਪੰਜਾਬ ਤੇ ਹਰਿਆਣਾ ਆਪਸ 'ਚ ਬੈਠ ਕੇ ਨਿਪਟ ਲਓ ਜੀ, ਹਰਿਆਣਾ ਨੂੰ ਦਿਓ ਤੁਸੀਂ ਕਾਲਜ ਤਾਂ ਕਿ ਤੁਹਾਡੀ ਵਿੱਤੀ ਹਾਲਤ ਵੀ ਸੁਧਰੂਗਾ, ਐਫੀਲੀਏਸ਼ਨ ਫੀਸ ਮਿਲੂ ਤੁਹਾਨੂੰ। ਇਹ ਕੀ ਬਦਲ ਗਈ? ਹਰਿਆਣੇ ਨੂੰ ਤਾਂ ਵਿੱਚ ਪਾਤਾ, ਤੇ ਹੁਣ ਵਿਦਿਆਰਥੀ ਕਹਿੰਦੇ ਸਾਨੂੰ ਲੜਾਉਣਾ ਚਾਹੁੰਦੇ ਨੇ, ਸਾਡੇ 'ਚ ਫਰਕ ਪਾਉਣਾ ਚਾਹੁੰਦੇ ਨੇ, ਸਾਡੇ 'ਚ ਦਰਾਰ ਪਾਉਣਾ ਚਾਹੁੰਦੇ ਨੇ, ਤੇ ਮਾਨ ਸਾਹਿਬ ਨੇ ਤਾਂ ਇਹ ਗੱਲ ਦੱਸੀ ਨਹੀਂ। ਤੋ ਇਹ ਉਹ ਸਰਕਾਰ ਤਾਂ ਉਹਦੀ ਨੀਤੀ ਤਾਂ ਸਮਝ ਆਉਂਦੀ ਹੈ ਕਿ ਪੰਜਾਬ ਦੇ ਹੱਕਾਂ ਦਾ ਜਿਹੜਾ ਪੰਜਾਬ ਦਾ ਕਾਨੂੰਨੀ ਹੱਕ ਵੀ ਹੈ, ਪੰਜਾਬ ਦਾ ਸੰਵਿਧਾਨਕ ਹੱਕ ਵੀ ਹੈ, ਪੰਜਾਬ ਦਾ ਨੈਤਿਕ ਹੱਕ ਵੀ ਹੈ, ਪੰਜਾਬ ਦੀ ਵਿਰਾਸਤ ਹੈ, ਪੰਜਾਬ ਨੇ ਬਣਾਈ ਹੈ, ਆਪਦੇ ਪੈਸੇ ਨਾਲ ਬਣਾਈ ਹੈ ਯੂਨੀਵਰਸਿਟੀ, ਤੇ ਸਾਰਾ ਕੁਝ ਹੋਣ ਦੇ ਬਾਵਜੂਦ ਹਰਿਆਣਾ ਦਾ ਕੀ ਮਤਲਬ ਇਹਦੇ 'ਚ? ਤੋ ਜਿਵੇਂ ਪੰਜਾਬ ਦਾ ਪੁਨਰਗਠਨ ਹੋਇਆ ਸੀ ਨਾ, ਹਰਿਆਣਾ ਬਣ ਗਿਆ ਪਿੱਛੋਂ, ਤੇ ਜਿਹੜੀ ਨਵਾਂ ਸਟੇਟ ਬਣਦਾ ਉਹਦੀ ਰਾਜਧਾਨੀ ਬਣਨੀ ਚਾਹੀਦੀ ਹੈ, ਨਹੀਂ ਬਣਾਈ ਨਾ। ਤੋ ਇਹ ਸਾਰਾ ਕੁਝ ਸਮਝ ਆਉਂਦਾ ਹੈ ਤੇ ਵਿਦਿਆਰਥੀਆਂ ਨੂੰ ਵੀ ਸਮਝ ਆ ਗਿਆ ਹੁਣ। ਤਾਂ ਵਿਦਿਆਰਥੀ ਕਹਿੰਦੇ ਵੀ ਇਸ ਤਰ੍ਹਾਂ ਤਾਂ ਨਹੀਂ, ਅਸੀਂ ਹੁਣ ਤੇ ਹੁਣ ਤਾਂ ਇੱਕ ਪਾਸੇ ਦੀ ਲੜਾਈ ਲੜਾਂਗੇ। ਪਿਆਰੇ ਦਰਸ਼ਕੋ, ਸੱਚੀ ਗੱਲ ਤਾਂ ਇਹੀ ਹੈ ਕਿ ਜਿਸ ਤਰ੍ਹਾਂ ਹੁਣ ਵਿਦਿਆਰਥੀ ਸਿਆਣਾ ਹੋਇਆ ਸਾਡਾ, ਹੋਣਾ ਵੀ ਚਾਹੀਦਾ।
ਜਿਵੇਂ ਦੁਨੀਆ 'ਚ ਜਨਰੇਸ਼ਨ ਜੀ ਦੀ ਗੱਲ ਚੱਲੀ ਹੈ, ਜਿਹੜੇ ਬੱਚੇ ਸਤਾਨਵੇਂ ਤੋਂ ਬਿਆਸੀ ਤੱਕ ਜਾਂ ਡਿਜੀਟਲ ਏਜ ਵਾਲੇ ਬੱਚੇ ਨੇ, ਸੋਸ਼ਲ ਮੀਡੀਆ ਵਾਲੇ ਬੱਚੇ ਨੇ, ਉਹ ਸਿਆਣੇ ਵੀ ਨੇ, ਉਹ ਸਮਝਦਾਰ ਵੀ ਨੇ, ਉਹਨਾਂ ਨੂੰ ਸਿਆਸੀ ਤੌਰ ਤੇ ਸਮਝ ਵੀ ਹੈ ਤੇ ਉਹ ਲੱਗੇ ਨੇ ਔਰ ਜਥੇਬੰਦੀਆਂ ਵੀ ਲੱਗ ਗਈਆਂ। ਤੋ ਇਸ ਗੱਲੋਂ ਸ਼ਾਇਦ ਸਰਕਾਰ ਨੂੰ ਫਰਕ ਪਵੇ, ਫਰਕ ਪੈਣਾ ਹੈ। ਤੇ ਹੁਣ ਜਿਵੇਂ ਮੈਂ ਤੁਹਾਨੂੰ ਪੰਜਾਬੀ ਯੂਨੀਵਰਸਿਟੀ ਦੱਸਿਆ, ਉਹ ਵੀ ਬੱਚੇ ਮਿਲ ਕੇ ਗਏ ਨੇ, ਕਹਿੰਦੇ ਜੀ ਇਸ ਤਰ੍ਹਾਂ ਦੀ ਗੱਲ ਅਸੀਂ ਵੀ ਤਿਆਰ ਬੈਠੇ ਹਾਂ। ਇੱਥੋਂ ਵੀ ਬੱਚੇ ਉੱਥੇ ਗਏ ਉਹਨਾਂ ਦੀ ਮਦਦ ਲਈ। ਤੋ ਪੰਜਾਬ ਯੂਨੀਵਰਸਿਟੀ ਦਾ ਮਸਲਾ ਜਿਹੜਾ ਉਲਝਿਆ ਹੋਇਆ, ਚਾਹੀਦਾ ਤਾਂ ਇਹੀ ਹੈ ਪੱਚੀ ਤੱਕ ਆਇਓ ਜੀ, ਕਰਾ ਦਿਓ। ਜੇ ਤੁਸੀਂ ਲੱਗੇ ਹੋ, ਦਿਲੋਂ ਕਰਾਉਣਾ ਚਾਹੁੰਦੇ ਹੋ, ਕਰਾਓ। ਆਹ ਜਿਹੜਾ ਨਵਾਂ ਤੁਸੀਂ ਸ਼ੋਸ਼ਾ ਛੱਡਤਾ, ਆਪਸ ਚ ਕਰ ਲਓ, ਹੁਣ ਇਹ ਕਹਿਣਗੇ ਜੀ ਆਪਸ ਚ ਕਰ ਲਓ, ਫਿਰ ਆਪਸ ਚ ਆਉਣਾ ਨਹੀਂ, ਫਿਰ ਉਹ ਬਣ ਜਾਣਗੇ ਵਿਚੋਲੇ ਕਿ ਜੀ ਅਸੀਂ ਕਰਦੇ ਹਾਂ ਫੈਸਲਾ, ਫਿਰ ਉਹ ਜਿਵੇਂ ਪਹਿਲਾਂ ਹੋਇਆ ਸੀ ਫਿਰ ਉਹਨਾਂ ਦੇ ਹੱਕ 'ਚ ਕਰ ਦੇਣਗੇ, ਹਰਿਆਣੇ 'ਚ ਪਾ ਲਓ ਜੀ। ਤੋ ਇਸ ਮਾਨ ਸਾਹਿਬ ਨੂੰ ਚਾਹੀਦਾ ਇੱਥੇ ਸਾਰਿਆਂ ਨੂੰ ਇਕੱਠੇ ਲੈ ਕੇ ਚੱਲਣ, ਆਲ ਪਾਰਟੀ ਮੀਟਿੰਗ ਬੁਲਾ ਲੈਣ, ਇਕੱਠੇ ਹੋ ਕੇ ਜੇ ਹਿੰਮਤ ਸਾਰੇ ਜਿਹੜੇ ਸਾਡੇ ਵੀਹ ਦੇ ਵੀਹ ਐਮਪੀ ਨੇ ਉਹਨਾਂ ਨੂੰ ਵੀ ਇਕੱਠੇ ਹੋ ਕੇ ਇਸ ਮਾਮਲੇ 'ਚ ਕੁਝ ਕਰਨਾ ਚਾਹੀਦਾ। ਤਾਂ ਮੈਂ ਪਹਿਲਾਂ ਵੀ ਬਿਕਰਮਜੀਤ ਸਿੰਘ ਸਾਹਨੀ ਨੂੰ ਕਿਹਾ ਸੀ ਕਿ ਤੁਸੀਂ ਕਰ ਸਕਦੇ, ਤੁਸੀਂ ਕਰੋ ਇਸ ਤਰ੍ਹਾਂ ਦਾ ਕੰਮ। ਸੋ ਮੈਂ ਤਿੰਨ ਮੁੱਦਿਆਂ ਬਾਰੇ ਤੁਹਾਡੇ ਨਾਲ ਅਪਡੇਟ ਕਰਨਾ ਸੀ ਤੁਹਾਨੂੰ, ਆਪਾਂ ਕਰਾਂਗੇ। ਹੋ ਸਕਦਾ ਸ਼ਾਮ ਨੂੰ ਇੱਕ ਵੀਡੀਓ ਹੋਰ ਮੈਂ ਪਾਵਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।